ਦੂਸਰੇ ਮੇਰੇ ਸਾਥੀ ਜਾਂ ਮੇਰੇ ਜਿਹੜੇ ਅੱਜ ਦੇ ਚੌਥਾ ਸਤੰਭ, ਚੌਥਾ ਪਿੱਲਰ ਜਿਹੜਾ ਇੰਡੀਆ ਦਾ ਹੈ, ਸਾਰੇ ਪ੍ਰੈਸ ਰਿਪੋਰਟਰ ਜਿਹੜੀ ਇਸ ਕਾਰਵਾਈ ਨੂੰ ਕਵਰ ਕਰਨ ਵਾਸਤੇ ਜਿਨ੍ਹਾਂ ਨੇ ਆਪਣਾ ਬੜਾ ਮੁੱਲਾ ਟਾਈਮ ਛੱਡ ਕੇ ਇੱਥੇ ਆਏ ਨੇ, ਮੈਂ ਉਹਨਾਂ ਨੂੰ ਤੇ ਇਹਨਾਂ ਦੇ ਨਾਲ ਹੀ ਮੈਡਮ ਪਿੰਕੀ, ਮੈਡਮ ਸੁਨੀਤਾ, ਪ੍ਰੇਰਨਾ, ਇਹਨਾਂ ਨੂੰ ਸਾਰਿਆਂ ਨੂੰ, ਮੇਰੇ ਬੱਚਿਓ ਜਿਹੜਾ ਨੇ ਇੱਥੇ ਜਿਹੜੀ ਐਜੂਕੇਸ਼ਨ ਪ੍ਰਾਪਤ ਕੀਤੀ ਹੈ, ਮੇਰੀ ਸਾਰਿਆਂ ਨੂੰ ਹੀ ਪਿਆਰ ਭਰੀ ਨਮਸਕਾਰ। ਜੈ ਮਾਤਾ ਦੀ, ਜੈ ਸੇਵਾ ਧਰਮ। ਕਿਸੇ ਟਾਈਮ ਸਾਡੇ ਮਨ 'ਚ ਜਾਂ ਖਿਆਲ ਆਇਆ ਜਾਂ ਅਸੀਂ ਇਹ ਦੇਖਿਆ ਜਦੋਂ ਇਹ ਸਿਲਾਈ ਸੈਂਟਰ ਸ਼ੁਰੂ ਹੋਇਆ ਸੀ, ਲੇਕਿਨ ਇੱਕ ਟਾਈਮ ਐਸਾ ਆਇਆ ਵੀ ਅਸੀਂ ਉਸ ਟਾਈਮ, ਅੱਜ ਤਾਂ ਮੈਡਮ ਪਿੰਕੀ ਇਹ ਦੇਖਦੇ ਕਿ ਅਸੀਂ ਚਾਹੁੰਦੇ ਵੀ ਸਾਡੇ ਕੋਲ ਲੜਕੀਆਂ ਸਿੱਖਿਆ ਪ੍ਰਾਪਤ ਕਰਕੇ ਜਾਣ ਤੇ ਆਪਣੇ ਕੋਲ ਰੱਖਣ, ਲੇਕਿਨ ਉਸ ਟਾਈਮ ਸਾਡੇ ਕੋਲ 25 ਲੜਕੀਆਂ ਨੂੰ ਰੱਖਣ ਵਾਸਤੇ 150 ਐਪਲੀਕੇਸ਼ਨ ਪਹੁੰਚੀ ਸੀ। 150 ਜਿਹੜੀ ਹੈ ਐਪਲੀਕੇਸ਼ਨ ਸਾਡੇ ਕੋਲ ਪਹੁੰਚੀ ਸੀ, ਲੇਕਿਨ ਸਾਡੀ ਮਜਬੂਰੀ ਸੀ ਵੀ ਇਸ ਲਈ ਅਸੀਂ ਇੱਕ ਬੈਚ ਸ਼ੁਰੂ ਕੀਤਾ, ਦੋ ਕੀਤੇ, ਲੇਕਿਨ ਸਾਨੂੰ ਉਸ ਮਤਲਬ
ਇੱਕ ਮਿੰਟ ਸਰ, ਇੱਕ ਮਿੰਟ। ਦੇਖੋ ਅੰਕਲ ਜੀ, ਪਲੀਜ਼। ਵਿਕਾਸ ਜੀ। ਇੱਕ ਮਿੰਟ।
ਅੱਜ ਜਿਹੜੇ ਬੱਚਿਆਂ ਦੇ ਕੋਰਸ ਪੂਰੇ ਹੋ ਗਏ, ਉਹਨਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਜਾ ਰਹੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ? ਸਰਬ ਭਾਰਤੀ ਸੇਵਾ ਸੰਮਤੀ ਵੱਲੋਂ ਇਹ ਸੰਸਥਾ ਚਲਾਈ ਜਾ ਰਹੀ ਹੈ।
ਹਾਂਜੀ, ਇਹ ਸੰਸਥਾ ਕਾਫੀ ਟਾਈਮ ਤੋਂ ਚੱਲ ਰਹੀ ਹੈ ਜੀ। ਇੱਥੇ ਗਰੀਬ ਕੁੜੀਆਂ ਨੂੰ ਪਾਰਲਰ ਦਾ ਤੇ ਸਿਲਾਈ ਦਾ ਕੰਮ ਕਰਾਇਆ ਜਾਂਦਾ ਹੈ ਤੇ ਸਿਲਾਈ ਮਸ਼ੀਨਾਂ, ਜਦੋਂ ਇਹਨਾਂ ਦਾ 6 ਮਹੀਨੇ ਦਾ ਕੋਰਸ ਪੂਰਾ ਹੋ ਜਾਂਦਾ ਹੈ ਤੇ ਇਹਨਾਂ ਨੂੰ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਪਾਰਲਰ ਵਾਲੇ ਬੱਚਿਆਂ ਨੂੰ ਪਾਰਲਰ ਦਾ ਸਮਾਨ ਵੀ ਦਿੱਤਾ ਜਾਂਦਾ ਹੈ ਜੀ।
ਇਹ ਸੰਸਥਾ ਨੂੰ ਕਿੰਨਾ ਟਾਈਮ ਹੋ ਗਿਆ ਸਾਨੂੰ ਉਰੇ ਜੁਆਇਨ ਕਰਿਆ ਨੂੰ?
ਇੱਥੇ ਹੋ ਗਏ ਜੀ 20-22 ਸਾਲ ਹੋ ਗਏ ਚੱਲਦੇ ਨੂੰ ਸੰਸਥਾ ਨੂੰ।
ਠੀਕ ਹੈ। ਇਹ ਕਿੰਨੇ ਟਾਈਮ ਦਾ ਕੋਰਸ ਹੁੰਦਾ ਸਿਲਾਈ ਕਢਾਈ ਦਾ?
ਇਹ 6 ਮੰਥ ਦਾ ਹੁੰਦਾ ਜੀ, 6 ਮਹੀਨੇ ਦਾ ਹੁੰਦਾ ਜੀ।
ਇਸ ਦਾ ਕੋਈ ਸਰਟੀਫਿਕੇਟ ਵੀ ਮਿਲਦਾ ਕੋਈ?
ਹਾਂਜੀ, ਇੱਥੇ ਲਾਸਟ ਵਿੱਚ ਜਦੋਂ 6 ਮਹੀਨੇ ਦਾ ਕੋਰਸ ਕੰਪਲੀਟ ਹੋ ਜਾਂਦਾ ਹੈ, ਇੱਕ ਸਿਲਾਈ ਮਸ਼ੀਨ ਦਿੱਤੀ ਜਾਂਦੀ ਹੈ, ਨਾਲ ਬੱਚਿਆਂ ਨੂੰ 6 ਮਹੀਨੇ ਦਾ ਸਰਟੀਫਿਕੇਟ ਦਿੱਤਾ ਜਾਂਦਾ ਹੈ ਜੀ।
ਠੀਕ ਹੈ, ਸਵੈ ਰੋਜ਼ਗਾਰ ਦੇ ਤਹਿਤ ਇਹ ਕਰਵਾਇਆ ਗਿਆ।
ਹਾਂਜੀ, ਜਿਹੜੇ ਬੱਚੇ ਗਰੀਬ, ਮਤਲਬ ਨਹੀਂ ਕੁਝ ਕਰ ਸਕਦੇ, ਇੱਥੇ ਉਹਨਾਂ ਨੂੰ ਕੋਰਸ ਕਰਵਾ ਕੇ ਉਹਨਾਂ ਨੂੰ ਸੈਲਫ ਡਿਪੈਂਡੈਂਟ ਕੀਤਾ ਜਾਂਦਾ ਹੈ ਵੀ ਉਹ ਆਪਣੇ ਪੈਰਾਂ ਤੇ ਸਟੈਂਡ ਹੋ ਜਾਣ ਤੇ ਉਹ ਆਪਣੇ ਮਤਲਬ ਮਾਇਕੇ 'ਚ ਵੀ ਤੇ ਸਸੁਰਾਲ 'ਚ ਵੀ ਜਾ ਕੇ ਕਿਸੇ ਤੇ ਡਿਪੈਂਡ ਨਾ ਰਹਿਣ।
ਇਹਦੇ ਕੋਈ ਫੀਸ ਵੀ ਰੱਖੀ ਹੁੰਦੀ ਹੈ ਕਿ ਫ੍ਰੀ ਆਫ ਕੋਸਟ ਹੈ ਜੀ?
ਫਿਲਹਾਲ ਤਾਂ ਫੀਸ ਰੱਖੀ ਗਈ ਹੈ ਜੀ ਇੱਥੇ 150 ਰੁਪਈਆ, ਪਰ ਜਿਹੜੇ ਨਹੀਂ ਦੇ ਸਕਦੇ ਬੱਚੇ, ਉਹਨਾਂ ਨੂੰ ਅਸੀਂ ਨਹੀਂ ਵੀ ਲੈਂਦੇ ਫੀਸ।
ਪਰਮਿੰਦਰ ਕੌਰ ਹੈ ਅਤੇ ਮੈਂ ਸਰਬ ਭਾਰਤੀ ਸੇਵਾ ਸਮਿਤੀ ਦੇ ਵਿੱਚ ਸਟਿਚਿੰਗ ਦਾ ਕੋਰਸ ਕਰ ਰਹੀ ਹਾਂ ਅਤੇ ਸਟਿਚਿੰਗ ਦਾ ਕੋਰਸ ਇਹ 6 ਮਹੀਨੇ ਦਾ ਮੈਂ ਕੋਰਸ ਕੰਪਲੀਟ ਕਰ ਚੁੱਕੀ ਹਾਂ ਅਤੇ ਇਸ ਕੋਰਸ ਤੋਂ ਬਾਅਦ ਮੈਨੂੰ ਸਿਲਾਈ ਮਸ਼ੀਨ ਅਤੇ ਸਰਟੀਫਿਕੇਟ ਜੋ ਸਰਬ ਭਾਰਤੀ ਸੇਵਾ ਸਮਿਤੀ ਵੱਲੋਂ ਦਿੱਤਾ ਜਾ ਰਿਹਾ। ਮੈਂ ਸੇਵਾ ਭਾਰਤ ਇਹਨਾਂ ਕਮੇਟੀ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੀ ਹਾਂ।
ਮੈਂ ਆਪਦੇ ਪੈਰਾਂ 'ਤੇ ਇਸ ਰੁਜ਼ਗਾਰ ਨੂੰ ਮੈਂ ਅੱਗੇ ਵੀ ਵਧਾਊਂਗੀ, ਵੀ ਮੈਂ ਆਪਦੇ ਘਰੇ ਵੀ ਇਸ ਕੰਮ ਨੂੰ ਕੰਟੀਨਿਊ ਕਰੂੰਗੀ ਸਟਿਚਿੰਗ ਦਾ।
ਨਾਮ ਕੀ ਹੈ ਜੀ?
ਮੇਰਾ ਨਾਮ ਪਿੰਕੀ ਹੈ ਜੀ। ਮੈਂ ਸਿਲਾਈ ਟੀਚਰ ਹਾਂ ਜੀ ਸੰਸਥਾ ਦੇ ਵਿੱਚ, ਸਰਬ ਭਾਰਤੀ ਸੇਵਾ ਸਮਿਤੀ ਦੇ ਵਿੱਚ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ?
ਮੈਂ ਜੀ, ਮੈਨੂੰ ਇੱਥੇ 16-17 ਸਾਲ ਹੋ ਗਏ ਜੀ ਇੱਥੇ ਲੱਗੇ ਨੂੰ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਸੰਸਥਾ ਦੇ ਪ੍ਰਤੀ ਸ਼ਹਿਰ ਵਾਸੀਆਂ ਨੂੰ?
ਬਸ ਜੀ, ਇੱਥੇ ਅਸੀਂ ਬੱਚਿਆਂ ਨੂੰ ਮਤਲਬ ਕਿ 6 ਮੰਥ ਦਾ ਇੱਥੇ ਕੋਰਸ ਕਰਵਾ ਰਹੇ ਹੈਗੇ ਤੇ ਕੋਰਸ ਦੇ ਵਿੱਚ ਅਸੀਂ ਮਤਲਬ ਬੱਚਿਆਂ ਦੇ ਕੱਪੜਿਆਂ ਤੋਂ ਲੈ ਕੇ ਲੇਡੀਜ਼, ਜੈਂਟਸ ਸਭ ਤਰ੍ਹਾਂ ਦੇ ਕੰਮ ਸਿਖਾ ਰਹੇ ਹੈਗੇ, ਜਿਸ ਨੂੰ ਸਿੱਖ ਕੇ ਕੁੜੀਆਂ ਅੱਗੇ ਵੱਧ ਸਕਣ। ਤੇ ਇੱਕ ਟਾਈਮ ਪੂਰਾ ਹੋਣ ਤੋਂ ਬਾਅਦ ਇਹਨਾਂ ਨੂੰ, ਕੁੜੀਆਂ ਨੂੰ ਸਿਲਾਈ ਮਸ਼ੀਨ ਤੇ ਸਰਟੀਫਿਕੇਟ ਵੀ ਦਿੱਤਾ ਜਾਂਦਾ, ਤਾਂ ਕਿ ਅੱਗੇ ਵੀ ਜਾ ਕੇ ਇਸ ਕੰਮ ਨੂੰ ਉਹ ਲੜਕੀਆਂ ਆਪਣਾ ਮਤਲਬ ਰੁਜ਼ਗਾਰ ਦਾ ਸਾਧਨ ਬਣਾ ਸਕਣ।
ਤੇ ਤੁਸੀਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਇਹ ਸੰਸਥਾ ਵੱਲੋਂ?
ਅਸੀਂ ਇਹੀ ਮੈਸੇਜ ਕਰਨਾ ਚਾਹੁੰਦੇ ਹਾਂ ਕਿ ਵੀ ਇੱਥੇ ਲੜਕੀਆਂ ਸਾਡੇ ਕੋਲ ਵੱਧ ਤੋਂ ਵੱਧ ਕੋਆਪਰੇਟ ਕਰਨ, ਵੱਧ ਤੋਂ ਵੱਧ ਇੱਥੇ ਲੜਕੀਆਂ ਲੱਗਣ ਸਿੱਖਣ ਵਾਸਤੇ, ਆਪਣਾ ਸਿੱਖ ਕੇ ਇਸ ਕੰਮ ਨੂੰ ਅੱਗੇ ਰੁਜ਼ਗਾਰ ਦਾ ਸਾਧਨ ਬਣਾਉਣ ਮਤਲਬ।
ਸੇਵਾ ਸਮਿਤੀ ਦੀ ਸਥਾਪਨਾ 23/10/1966 ਨੂੰ ਦੁਸਹਿਰੇ ਵਾਲੇ ਦਿਨ ਇਹਦੀ ਸਥਾਪਨਾ ਹੋਈ ਹੈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਿਹੜੀ ਇਹ ਸੰਸਥਾ ਆਪਣੀ ਨਵੀਆਂ ਬੁਲੰਦੀਆਂ ਪ੍ਰਾਪਤ ਕਰੀ ਹੈ। 58 ਸਾਲ ਜਿਹੜਾ ਹੈ ਇਸ ਸੰਸਥਾ ਨੂੰ ਬਣੀ ਨੂੰ ਹੋ ਗਏ ਤੇ ਹੁਣ ਇਹ ਲਗਾਤਾਰ ਜਿਹੜੀ ਹੈ ਸਮਾਜ ਸੇਵਾ ਦੇ ਵਿੱਚ ਆਪਣਾ ਕਦਮ ਰੱਖ ਰਹੀ ਹੈ, ਜਿੱਥੇ ਅਸੀਂ ਸ਼ੁਰੂ ਦੇ ਵਿੱਚ 1973 ਦੇ ਲੈ ਕੇ ਜਿਹੜਾ ਹੈ ਆਈ ਕੈਂਪ ਲਗਾਉਂਦੇ ਆ ਰਹੇ ਹਾਂ ਤੇ ਉਹਦੇ ਨਾਲ ਉਸ ਤੋਂ ਬਾਅਦ ਜਿਹੜੀ ਸੰਸਥਾ ਨੇ ਅਗਲੀ ਪਲਾਂਘ ਜਿਹੜੀ ਪੱਟੀ ਹੈ, ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਲੋਕਾਂ ਨੂੰ ਜਿਹੜੇ ਪਾਣੀ ਦੇ ਪਿਆਓ, ਗਰਮੀ ਦੇ ਵਿੱਚ ਠੰਡਾ ਪਾਣੀ ਤੇ ਆਮ ਦਿਨਾਂ ਦੇ ਵਿੱਚ ਸਾਦਾ ਪਾਣੀ ਪੀਣ ਦੀ ਜਿਹੜੀ ਸਹੂਲਤ ਉਹ ਪ੍ਰਦਾਨ ਕੀਤੀ ਹੈ। ਉਸ ਤੋਂ ਬਾਅਦ ਲਗਾਤਾਰ ਜਿਹੜੀ ਸੰਸਥਾ ਜਿਹੜੀ ਹੈ ਲਗਾਤਾਰ ਪਹਿਲਾਂ ਆਲ ਇੰਡੀਆ ਸੇਵਾ ਸਮਿਤੀ ਦੇ ਨਾਲ ਇਹ ਇੰਡੀਆ ਲੈਵਲ ਤੇ ਤੇ ਦੁਰਗਾ ਸੇਵਾ ਪੰਜਾਬ ਦੇ ਨਾਲ ਪੰਜਾਬ ਔਰ ਹਰਿਆਣਾ ਦੇ ਵਿੱਚ ਨਾਲ ਲੱਗ ਕੇ ਵਲੰਟੀਅਰ ਸੇਵਾ, ਮੈਡੀਕਲ ਸੇਵਾ ਜਾਂ ਭੰਡਾਰਾ ਸੇਵਾ ਉੱਥੇ ਕਰਦੀ ਹੈ। ਉਹਦੇ ਵਿੱਚ ਜਿਹੜਾ ਹੈ ਸੇਵਾ ਸਮਿਤੀ ਨੂੰ ਜਿਹੜਾ ਹੈ ਬਹੁਤ ਉੱਚਾ ਸਥਾਨ ਪ੍ਰਾਪਤ ਹੈ। ਕਹਿਣ ਦਾ ਭਾਵ ਹੈ ਸੇਵਾ ਸਮਿਤੀ ਕੋਲ ਜਿਹੜੇ 11 ਜ਼ਿਲ੍ਹਿਆਂ ਦੇ ਵਿੱਚੋਂ 32 ਸੰਸਥਾਵਾਂ ਨੇ, ਉਹਨਾਂ ਦੇ ਵਿੱਚੋਂ ਹੈੱਡ ਆਫਿਸ ਦਾ ਮਾਨ ਪ੍ਰਾਪਤ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈ ਸਾਡੇ ਮਰਹੂਮ ਪ੍ਰਧਾਨ ਜੀ ਹਰੀਰਾਮ ਜੀ ਨੇ ਇੱਕ ਲੜਕੀਆਂ ਨੂੰ ਆਪਣਾ ਰੋਜ਼ਗਾਰ ਦੇਣ ਵਾਸਤੇ ਜਾਂ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਨ ਵਾਸਤੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਸੀ, ਜਿਹੜੀ ਪਹਿਲਾਂ ਸਿਲਾਈ ਸੈਂਟਰ ਅਸੀਂ ਸ਼ੁਰੂ ਕੀਤਾ ਹੈ। ਇਹਦੇ 37ਵੇਂ ਬੈਚ ਸਾਡੇ ਅੱਜ ਪੂਰੇ ਹੋ ਚੁੱਕੇ ਨੇ ਤੇ ਜਿਹੜਾ ਕੰਪਿਊਟਰ ਦੇ ਸਾਡੇ 9 ਬੈਚ ਪੂਰੇ ਹੋ ਚੁੱਕੇ ਨੇ। ਅੱਜ ਜਿਹੜਾ ਹੈ ਬਿਊਟੀ ਪਾਰਲਰ ਜਾਂ ਸਕਿਨ ਦਾ ਜਿਹੜਾ ਹੈ ਉਹ 17 ਬੈਚ ਪੂਰੇ ਹੋ ਕੇ 18ਵਾਂ ਬੈਚ ਚੱਲੂਗਾ ਤੇ ਜਿਹੜਾ ਸਿਲਾਈ ਕਢਾਈ ਦਾ ਜਿਹੜਾ ਹੈ ਉਹ 38ਵਾਂ ਬੈਚ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ। ਤੇ ਅਸੀਂ ਇਹਦੇ ਵਿੱਚ ਲੜਕੀਆਂ ਨੂੰ ਐਜੂਕੇਟਡ ਕਰਕੇ ਉਹਨਾਂ ਨੂੰ ਖੁਦ ਮੁਖਤਿਆਰੀ ਦੇ ਕੇ ਆਪਣੇ ਪੈਰਾਂ ਤੇ ਖੜ੍ਹੇ ਹੋਣ ਤੇ, ਤਾਂ ਕਿ ਉਹ ਆਉਣ ਵਾਲੇ ਜੀਵਨ ਦੇ ਵਿੱਚ ਸ਼ਿਕਸ਼ਿਤ ਹੋ ਕੇ ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਲੜਕੀ ਇੱਕ ਇਹੋ ਜਿਹੀ ਮਤਲਬ ਹੈ, ਲੜਕਾ ਤਾਂ ਇੱਕ ਘਰ ਦੀ ਰੋਸ਼ਨੀ ਹੁੰਦਾ ਹੈ, ਲੇਕਿਨ ਲੜਕੀਆਂ ਦੋ ਘਰ ਦੀ, ਪਹਿਲਾਂ ਪੇਕੇ ਘਰ, ਉਸ ਤੋਂ ਬਾਅਦ ਸਹੁਰੇ ਘਰ। ਉਹਨਾਂ ਨੇ ਉੱਥੇ ਜਾ ਕੇ ਉਸ ਤੋਂ ਅਗਰ ਉਹ ਵਧੀਆ ਉਹਨਾਂ ਦਾ ਰੁਜ਼ਗਾਰ ਵਧੀਆ ਹੋਊਗਾ ਜਾਂ ਉਹ ਖੁਦ ਪੈਰਾਂ ਤੇ ਖੜੀਆਂ ਹੋਣਗੀਆਂ, ਤਾਂ ਉਹਨਾਂ ਦਾ ਪਰਿਵਾਰ ਵੀ ਜਿਹੜਾ ਹੈ ਉਹ ਪੂਰਾ ਪ੍ਰਫੁੱਲਿਤ ਹੋਊਗਾ। ਉਹਨਾਂ ਦੇ ਪਰਿਵਾਰ ਨੂੰ ਕੋਈ ਕਮੀ ਨਹੀਂ, ਉਹਨਾਂ ਪਰਿਵਾਰ ਵੀ ਜਿਹੜਾ ਸ਼ਿਕਸ਼ਿਤ ਹੋ ਜਾਣਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਖਾਸ ਕਰ ਜਿਹੜਾ ਅਸੀਂ ਲੜਕੀਆਂ ਵੱਲ ਜਿਹੜੀ ਸਾਡੀ ਸੰਸਥਾ ਅੱਜ ਰਾਕੇਸ਼ ਕੁਮਾਰ ਦੀ ਪ੍ਰਧਾਨਗੀ ਵਿੱਚ, ਗਿਆਨ ਚੰਦ ਚੇਅਰਮੈਨ ਜੀ ਦੀ ਚੇਅਰਮੈਨੀ ਦੇ ਵਿੱਚ ਅੱਗੇ ਵਧ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਅੱਗੇ ਨੂੰ ਵੀ ਜਿਹੜੀ ਸੰਸਥਾ ਇਸੇ ਤਰੀਕੇ ਨਾਲ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਅੱਗੇ ਵਧਦੀ ਰਹੇ।
ਹੁਣ ਤੱਕ ਕਿੰਨੀਆਂ ਲੜਕੀਆਂ ਆਪਣਾ ਕੋਰਸ ਪੂਰਾ ਕਰ ਚੁੱਕੀਆਂ ਹਨ?
ਤਕਰੀਬਨ 4000 ਲੜਕੀ ਜਿਹੜੀ ਆ ਸਿਲਾਈ ਸੈਂਟਰ ਦਾ ਕੰਮ ਸਾਡੀਆਂ ਉਸ ਉਹ ਪੂਰਾ ਕਰ ਚੁੱਕੀਆਂ ਨੇ ਤੇ ਆਪਣਾ 400 ਕੁਛ ਲੜਕੀ ਜਿਹੜੀ ਹੈ ਉਹ ਬਿਊਟੀ ਪਾਰਲਰ ਦਾ ਕੋਰਸ ਵੀ ਪੂਰਾ ਕਰ ਚੁੱਕੀ ਹੈ ਤੇ 450 ਦੇ ਆਸ-ਪਾਸ ਲੜਕੀਆਂ ਕੰਪਿਊਟਰ ਦਾ ਕੋਰਸ ਪੂਰਾ ਕਰ ਚੁੱਕੀਆਂ ਨੇ।